ਤਾਂ ਤੁਹਾਨੂੰ ਇਹ ਲੱਗਦਾ ਕਿ ਜਦੋਂ ਵੀ ਹੁਣ ਇਹ ਘਟਨਾ ਵਾਪਰਿਆ ਕਰੂਗੀ ਤਾਂ ਬੰਦਾ ਮਾਰ ਦਿੱਤਾ ਜਾਇਆ ਕਰੂ?
ਈਵਨ ਬਾਈ ਜੀ, ਗੱਲ ਇਹ ਆ, ਜਿਹੜਾ ਕੋਈ ਬੇਅਦਬੀ ਆ ਕੇ ਕਰਨ ਦੀ ਕੋਸ਼ਿਸ਼ ਕਰੂਗਾ, ਉਹਦਾ ਹਸ਼ਰ ਇਹੀ ਹੋਊਗਾ।
ਪਰ ਕੀ ਇਹਦੇ ਨਾਲ ਬੇਅਦਬੀਆਂ ਰੁਕਣਗੀਆਂ?
ਫਿਰ ਇੱਕ ਮਿੰਟ ਵੀ ਅੱਜ ਪ੍ਰਾਈਮ ਮਿਨਿਸਟਰ ਇੰਡੀਆ ਦਾ, ਪ੍ਰਾਈਮ ਮਿਨਿਸਟਰ ਦੀ ਕੋਈ ਕੰਧ ਟੱਪ ਕੇ ਆਉਣ ਲੱਗੇ, ਕੀ ਕਰੋਗੇ ਤੁਸੀਂ? ਉਹਨੂੰ ਫੜ ਕੇ ਇਨਵੈਸਟੀਗੇਟ ਕਰਦੇ ਆ ਉਹਨੂੰ, ਜਾਂ ਇਹ ਕਹਿਣਗੇ ਵੀ ਨਹੀਂ, ਪ੍ਰਾਈਮ ਮਿਨਿਸਟਰ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਾਇਆ ਸੀ ਉਹਨੇ?
ਹੂੰ
ਨੁਕਸਾਨ ਪਹੁੰਚਾ ਲੈਣ ਦਿੰਦੇ, ਫੇਰ ਕੁਝ ਕਰਦੇ ਤੁਸੀਂ।
ਹੂੰ
ਅਗਲੇ ਦੇ ਬੱਖੀ 'ਚ ਗੋਲੀ ਮਾਰਨਗੇ, ਉਹ ਮਾਰਨਗੇ ਕਿ ਨਹੀਂ ਮਾਰਨਗੇ? ਫਿਰ ਇੱਥੇ ਅਸੀਂ ਵੇਟ ਕਰੀਏ।
ਤਾਂ ਤੁਹਾਨੂੰ ਇਹ ਲੱਗਦਾ ਕਿ ਜਦੋਂ ਵੀ ਹੁਣ ਇਹ ਘਟਨਾ ਵਾਪਰਿਆ ਕਰੂਗੀ ਤਾਂ ਬੰਦਾ ਮਾਰ ਦਿੱਤਾ ਜਾਇਆ ਕਰੂ?
ਈਵਨ ਬਾਈ ਜੀ, ਗੱਲ ਇਹ ਆ, ਜਿਹੜਾ ਕੋਈ ਬੇਅਦਬੀ ਆ ਕੇ ਕਰਨ ਦੀ ਕੋਸ਼ਿਸ਼ ਕਰੂਗਾ, ਉਹਦਾ ਹਸ਼ਰ ਇਹੀ ਹੋਊਗਾ।
ਪਰ ਕੀ ਇਹਦੇ ਨਾਲ ਬੇਅਦਬੀਆਂ ਰੁਕਣਗੀਆਂ?
ਫਿਰ ਇੱਕ ਮਿੰਟ ਵੀ ਅੱਜ ਪ੍ਰਾਈਮ ਮਿਨਿਸਟਰ ਇੰਡੀਆ ਦਾ, ਪ੍ਰਾਈਮ ਮਿਨਿਸਟਰ ਦੀ ਕੋਈ ਕੰਧ ਟੱਪ ਕੇ ਆਉਣ ਲੱਗੇ, ਕੀ ਕਰੋਗੇ ਤੁਸੀਂ? ਉਹਨੂੰ ਫੜ ਕੇ ਇਨਵੈਸਟੀਗੇਟ ਕਰਦੇ ਆ ਉਹਨੂੰ, ਜਾਂ ਇਹ ਕਹਿਣਗੇ ਵੀ ਨਹੀਂ, ਪ੍ਰਾਈਮ ਮਿਨਿਸਟਰ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਾਇਆ ਸੀ ਉਹਨੇ?